ਨਾਵਲ :ਨਵਾਂ ਜਨਮ part seventeen. ਵਿਹੜੇ ਦੀਆਂ ਕੰਧਾਂ ਦੇ ਉੱਤੋਂ ਦੀ ਬਾਖ਼ੂਬੀ ਮੈਨੂੰ ਘੰਟੀ ਦੀ ਆਵਾਜ਼ ਸੁਣ ਸਕਦੀ ਸੀ, ਪਰ ਅੰਮ੍ਰਿਤ ਨੇ ਤਰੀਕੇ ਨਾਲ ਉਸਦੇ ਤਿੱਖੇ ਦੰਦਿਆਂ ਨੂੰ ਖੁੰਢਾ ਕਰ ਦਿੱਤਾ ਹੋਇਆ ਸੀ, ਬਾਹਰ ਬਟਨ ਦਬਾਣ ਨਾਲ। ਅੰਦਰ, ਜਿੱਥੇ ਕੌਲੀ ਉੱਤੇ ਆਵਾਜ਼ ਲਈ ਚੋਟਾਂ ਪੈਂਦੀਆਂ ਸਨ, ਉੱਥੇ ਅੰਮ੍ਰਿਤ ਨੇ ਕਾਗਜ਼ ਦਾ ਇੱਕ ਟੁਕੜਾ ਲਾਇਆ ਹੋਇਆ ਸੀ, ਮੋਟੇ ਖਾਕੀ ਕਾਗਜ਼ ਦਾ। ਸੋ, ਜਦੋਂ ਘੰਟੀ ਵੱਜਦੀ ਸੀ, ਕਾਗਜ਼ ਉਸਦੀ ਤੇਜ਼ ਆਵਾਜ਼ ਨੂੰ ਖੁੰਢੀ ਜਿਹੀ ਕਰ ਦਿੰਦਾ ਸੀ ਤੇ ਉਸਦੀ ਚੋਭ ਮਰ ਜਾਂਦੀ ਸੀ। ਸਗੋਂ ਤਿੱਖੇ ਦੰਦੇ ਕੁਝ ਸੁਰੀਲੇ ਹੀ ਹੋ ਜਾਂਦੇ ਸਨ ਤੇ ਕੰਨਾਂ ਨੂੰ ਚੰਗੇ ਲੱਗਦੇ ਸਨ। ਬੜੀ ਹੀ ਮਿੱਠੀ ਘਰਰ-ਘਰਰ ਕਰਦੀ ਦਾਣੇਦਾਰ ਆਵਾਜ਼ ਸੀ, ਕਿਸੇ ਗਰਾਰੀ ਦੀ ਘਰਰ-ਘਰਰ ਵਰਗੀ। ਕਾਲ ਬੈੱਲ ਦਾ ਬਟਨ ਦਬਾ ਕੇ ਝੱਟ ਹੀ ਮੈਨੂੰ ਖ਼ਿਆਲ ਆਇਆ ਕਿ ਸ਼ਾਇਦ ਘੰਟੀ ਵੱਜੀ ਨਹੀਂ, ਨਹੀਂ ਤਾਂ ਘੰਟੀ ਦੇ ਤਿੱਖੇ ਦੰਦੇ ਮੇਰੇ ਵੀ ਕੰਨਾਂ ਨੂੰ ਚੀਰ ਜਾਂਦੇ। ਦੂਜੀ ਵਾਰ ਮੈਂ ਬਟਨ ਦਬਾਣ ਲਈ ਮਨ ਵਿੱਚ ਸੋਚ ਹੀ ਰਿਹਾ ਸਾਂ ਕਿ ਬੂਹੇ ਪਿੱਛੇ ਆਹਟ ਹੋਈ ਤੇ ਅਗਲੇ ਹੀ ਪਲ ਬੂਹਾ ਖੋਲ੍ਹ ਕੇ ਅੰਮ੍ਰਿਤ ਸਾਹਮਣੇ ਖੜ੍ਹਾ ਸੀ। "ਹੈਲੋ, ਹੈਲੋ, ਆ ਬਾਈ ਆ, ਆ।" ਉਹ ਬਹੁਤ ਘੁੱਟ ਕੇ, ਸਾਰੇ ਦਿਲ ਨਾਲ ਮੇਰੇ ਨਾਲ ਹੱਥ ਮਿਲਾਉਂਦਾ ਹੋਇਆ ਬੋਲਿਆ ਤੇ ਫਿਰ ਪਿਆਰ ਨਾਲ ਬਾਂਹ ਵਲਾ ਕੇ ਮੈਨੂੰ ਅੰਦਰ ਲੈ ਗਿਆ। ਉਹ ਮੈਨੂੰ ਦੇਖ ਕੇ ਖ਼ੁਸ਼ ਸੀ ਤੇ ਸਿਰ ਤੋਂ ਲੈ ਕੇ ਪੈਰਾਂ ਤੀਕਰ ਖ਼ੁਸ਼ੀ ਵਿੱਚ ਚਮਕ ਰਿਹਾ ਸੀ, ਜਿਵੇਂ ਸੁਨਹਿਰੀ ਗੋਟਾ ਧੁੱਪ ਵਿੱਚ ਚਮਕਾਂ ਮਾਰਦਾ ਹੁੰਦਾ ਹੈ। ਉਹ ਵਾਰ-ਵਾਰ ਪੁੱਛ ਰਿਹਾ ਸੀ, "ਹੋਰ ਸੁਣਾ ਬਾਈ, ਕੀ ਹਾਲ ਐ?" ਉਸ ਦੀਆਂ ਅੱਖਾਂ ਤਿੱਲੇ ਵਰਗੀ ਖ਼ੁਸ਼ੀ ਨਾਲ ਚਮਕ ਰਹੀਆਂ ਸਨ। ਖਾਣਾ ਤਿਆਰ ਹੀ ਪਿਆ ਸੀ, ਸਿਰਫ਼ ਮੇਰੀ ਉਡੀਕ ਸੀ। ਨੌਕਰ ਨੇ ਬਾਹਰ ਵਰਾਂਡੇ ਵਿੱਚ ਮੇਜ਼ ਉੱਤੇ ਖਾਣਾ ਲਾਇਆ ਤੇ ਅਸੀਂ ਮੇਜ਼ ਦੇ ਲਾਗੇ ਜਾ ਕੇ ਮੂਹੜਿਆਂ ਉੱਤੇ ਬੈਠ ਗਏ। ਮੇਜ਼ ਉੱਚੀ ਨਹੀਂ ਸੀ, ਛੋਟੀਆਂ ਟੰਗਾਂ ਦੀ ਨੀਵੀਂ ਸੀ ਤੇ ਟੰਗਾਂ ਜ਼ਰਾ ਕੁ ਤਿਰਛੀਆਂ ਹੋ ਕੇ ਬਾਹਰ ਨੂੰ ਨਿਕਲੀਆਂ ਹੋਈਆਂ ਸਨ। ਮੂਹੜੇ ਵੀ ਉੱਚੇ ਨਹੀਂ ਸਨ, ਮੇਜ਼ ਜਿੰਨੇ ਹੀ ਨੀਵੇਂ ਸਨ। ਖਾਣੇ ਦੀ ਇਸ ਮੇਜ਼ ਵਿੱਚ ਵੀ ਕਲਾਕਾਰ ਦਾ ਸੂਝ ਸੀ। ਹਾਲਾਂਕਿ ਸਭ ਕੁਝ ਸਾਦਾ ਸੀ, ਪਰ ਸਾਦਗੀ ਵਿੱਚ ਵੀ ਹੁਸਨ ਸੀ। ਮੂਹੜੇ ਮਹਿੰਗੇ ਨਹੀਂ ਸਨ, ਕਾਨਿਆਂ ਦੇ ਸਸਤੇ ਸਨ, ਸਿੱਧੇ-ਸਾਦੇ ਗੋਲ ਮੂਹੜੇ, ਪਰ ਸੋਹਣੇ ਇੰਨੇ ਲੱਗਦੇ ਸਨ ਕਿ ਉੱਕਾ ਹੀ ਫਰਨੀਚਰ ਦੀ ਕੋਈ ਘਾਟ ਮਹਿਸੂਸ ਨਹੀਂ ਹੁੰਦੀ ਸੀ। ਮੂਹੜਿਆਂ ਉੱਤੇ ਰੰਗ-ਰੰਗ ਦੇ ਕੱਪੜੇ ਚੜ੍ਹੇ ਹੋਏ ਸਨ, ਲਾਲ, ਪੀਲੇ, ਕਾਲੇ ਕੱਪੜੇ। ਉਂਜ ਉਹਨਾਂ ਦੇ ਪੈਰਾਂ ਵਿੱਚੋਂ ਕਾਨੇ ਨਜ਼ਰ ਆ ਰਹੇ ਸਨ, ਮੋਟੇ-ਮੋਟੇ ਸੁਨਹਿਰੀ ਕਾਨੇ। ਜੇ ਉਹ ਪੂਰੇ ਵੀ ਮੜ੍ਹੇ ਹੁੰਦੇ ਤਾਂ ਸ਼ਾਇਦ ਇੰਨੇ ਸੋਹਣੇ ਨਾ ਲੱਗਦੇ।
ਮੇਜ਼ ਦਾ ਰੰਗ ਲਾਲ ਸੀ। ਮੇਜ਼ ਉੱਤੇ ਮੇਜ਼ਪੋਸ਼ ਵਗ਼ੈਰਾ ਨਹੀਂ ਸੀ ਵਿਛਿਆ ਹੁੰਦਾ। ਇਸੇ ਤਰ੍ਹਾਂ ਹੀ ਨੰਗੇ ਫ਼ਰਸ਼ ਖਾਣਾ ਲਾ ਦਿੱਤਾ ਜਾਂਦਾ ਤੇ ਉਵੇਂ ਹੀ ਵਰਤਿਆ ਜਾਂਦਾ ਸੀ। ਕੋਈ ਬਹੁਤ ਹੀ ਕੂਲੀ ਕਿਸਮ ਤੇ ਲਾਲ ਰੰਗ ਦੀ ਚੀਜ਼ ਸੀ, ਸ਼ਾਇਦ ਸਨਮਾਈਕਾ ਸੀ, ਜੋ ਕੂਲੇ ਤੇ ਸਖ਼ਤ ਪੱਥਰ ਵਾਂਗੂੰ ਧੋਣ ਨਾਲ ਸਾਫ਼ ਹੋ ਜਾਂਦੀ ਸੀ। ਮੇਜ਼ ਉੱਤੇ ਖਾਣਾ ਵੀ ਸਾਦੇ ਤਰੀਕੇ ਨਾਲ ਲਾਇਆ ਜਾਂਦਾ ਸੀ, ਖੁੱਲ੍ਹੇ ਪੇਂਡੂ ਤਰੀਕੇ ਨਾਲ। ਕਾਂਟੇ, ਛੁਰੀਆਂ, ਪਲੇਟਾਂ, ਚਮਚ ਬੇਸ਼ੱਕ ਸਭ ਕੁਝ ਹੁੰਦਾ ਸੀ, ਨੈਪਕਿਨ ਵੀ ਹੁੰਦੇ ਸਨ, ਪਰ ਦਾਲ-ਸਬਜ਼ੀ ਮੇਜ਼ ਉੱਤੇ ਪਤੀਲਿਆਂ ਵਿੱਚ ਹੀ ਆਉਂਦੀ ਸੀ, ਡੋਂਗਿਆਂ ਵਿੱਚ ਨਹੀਂ ਸੀ ਆਉਂਦੀ। ਚੁੱਲ੍ਹੇ ਉੱਤੋਂ ਪੱਕ ਕੇ ਲੱਥੇ ਗਰਮ-ਗਰਮ ਪਤੀਲੇ ਉਵੇਂ ਹੀ ਮੇਜ਼ ਉੱਤੇ ਆ ਜਾਂਦੇ ਸਨ ਤੇ ਆਪਣੀ ਵਾਸ਼ਨਾ ਦਿੰਦੇ ਸਨ। ਮੇਜ਼ ਉੱਤੇ ਪਤੀਲਾ ਦੇਖ ਕੇ ਅੰਮ੍ਰਿਤ ਬਹੁਤ ਖੁਸ਼ ਹੁੰਦਾ। ਉਹ ਡੋਂਗਿਆਂ ਦੀ ਥਾਂ ਪਤੀਲੇ ਬਹੁਤ ਪਸੰਦ ਕਰਦਾ ਸੀ, ਗਰਮ-ਗਰਮ ਤੇ ਟਿਕੇ-ਟਿਕਾਏ। ਮਨਾਲੀ ਅਸੀਂ ਬਹੁਤ ਕਰਕੇ ਦੁਪਹਿਰ ਦੀ ਰੋਟੀ ਟੂਰਿਸਟ ਹੱਟ ਦੇ ਲਾਅਨ ਵਿੱਚ ਬਹਿ ਕੇ ਖਾਂਦੇ ਸਾਂ ਭੁੰਜੇ, ਸਾਵੀਂ-ਸਾਵੀਂ ਘਾਹ ਉੱਤੇ, ਜੰਗਲ ਵਾਂਗ। ਪਤੀਲਾ ਸਾਡੇ ਵਿਚਕਾਰ ਪਿਆ ਹੁੰਦਾ ਸੀ। ਅੰਮ੍ਰਿਤ ਇੱਕ ਪਲ ਲਈ ਪਤੀਲੇ ਦਾ ਢੱਕਣ ਚੁੱਕ ਕੇ ਟਿਕੀ ਹੋਈ ਸੁਰਖ਼ ਤਰੀ ਵੇਖਦਾ ਤਾਂ ਭਰਿਆ-ਭਰਿਆ ਜਾਪਣ ਲੱਗਦਾ। ਇੱਕ ਪਲ ਲਈ ਸ਼ੋਰਬੇ ਵਰਗੀ ਸੁਰਖ਼-ਲਾਲ ਰੰਗ ਦੀ ਤਰੀ ਵੱਲ ਤੱਕਣਾ ਉਸਨੂੰ ਚੰਗਾ ਲੱਗਦਾ ਸੀ। ਜਦ ਉਹ ਢੱਕਣ ਚੁੱਕਦਾ ਤਾਂ ਫ਼ੌਰਨ, ਜਿਵੇਂ ਨਾਲ ਦੀ ਨਾਲ ਹੀ ਚਿੱਟੀਆਂ ਭਾਫ਼ਾਂ ਉੱਠਦੀਆਂ ਤੇ ਪਾਣੀ ਦੀਆਂ ਨਿੱਕੀਆਂ-ਨਿੱਕੀਆਂ ਬੂੰਦਾਂ ਤਰੀ ਵਿੱਚ ਡਿੱਗਣ ਲੱਗਦੀਆਂ ਸਨ। ਉਹ ਉਹਨਾਂ ਭਾਫ਼ਾਂ ਨੂੰ ਸਾਂਭਣਾ ਤੇ ਡੱਕ ਕੇ ਰੱਖਣਾ ਚਾਹੁੰਦਾ ਸੀ। ਸੋ ਪਾਣੀ ਦੀਆਂ ਬੂੰਦਾਂ ਦਾ ਭਰਿਆ ਢੱਕਣ ਉਹ ਉਵੇਂ ਹੀ ਫੇਰ ਰੱਖ ਦਿੰਦਾ ਸੀ। ਪਤੀਲੇ ਵਿੱਚੋਂ ਕੜਛੀ ਨਾਲ ਉਹ ਦਾਲ ਜਾਂ ਸਬਜ਼ੀ ਵੀ ਆਪ ਹੀ ਪਾਉਂਦਾ, ਹੋਰਾਂ ਲਈ ਵੀ ਆਪ ਹੀ ਪਾਉਂਦਾ। ਉਹਨੂੰ ਬੜਾ ਸਲੀਕਾ ਸੀ ਕਿ ਟਿਕੇ-ਟਿਕਾਏ ਪਤੀਲੇ ਵਿੱਚੋਂ ਸਬਜ਼ੀ ਕਿਸ ਤਰ੍ਹਾਂ ਪਾਉਣੀ ਹੈ। ਸ਼ੁਰੂ ਤੋਂ ਲੈ ਕੇ ਆਖ਼ਿਰ ਤੱਕ ਉਹ ਟਿਕੇ-ਟਿਕਾਏ ਪਤੀਲੇ ਦੀ ਸੁੰਦਰਤਾ ਕਾਇਮ ਰੱਖਣੀ ਚਾਹੁੰਦਾ ਸੀ, ਰੰਗ, ਖ਼ੁਸ਼ਬੂ ਅਤੇ ਸੁਆਦ। ਜਿੱਥੇ ਮੇਜ਼ ਡਈ ਸੀ, ਉਹ ਥਾਂ ਵੀ ਬਹੁਤ ਸੋਹਣੀ ਸੀ। ਨਿੱਕੀ ਜਿਹੀ, ਸੂਝ ਭਰੀ, ਕਿਸੇ ਪਹਾੜ ਦੀ ਕੁੰਦਰ ਵਰਗਾ ਸਮਾਂ ਅਤੇ ਪ੍ਰਭਾਵ ਸੀ। ਮੇਜ਼ ਵੱਡੀ ਨਹੀਂ ਸੀ, ਛੋਟੀ ਜਿਹੀ ਦਰਮਿਆਨੀ ਸੀ, ਪਰ ਕਈ ਵਾਰ ਚਾਰ-ਚਾਰ, ਪੰਜ-ਪੰਜ ਬੰਦੇ ਵੀ ਉੱਥੇ ਬਹਿ ਕੇ ਹੀ ਖਾਣਾ ਖਾ ਲੈਂਦੇ। ਮੇਜ਼ ਵਰਾਂਡੇ ਦੇ ਐਨ ਵਿਚਕਾਰ ਕੰਧ ਨਾਲ ਡਈ ਹੁੰਦੀ ਸੀ। ਤਿੰਨ ਪਾਸੇ ਲੋਕੀਂ ਬਹਿੰਦੇ। ਅਸਲ ਵਿੱਚ ਅੰਮ੍ਰਿਤ ਕੋਲ ਬੰਦੇ ਵੀ ਚੰਗੇ ਹੀ ਆਉਂਦੇ ਸਨ। ਖ਼ੁਸ਼-ਮਿਜ਼ਾਜ ਤੇ ਘੁਲੇ-ਮਿਲੇ। ਉਹ ਉਹਦੇ ਹੀ ਘਰ ਦਾ ਹਿੱਸਾ ਸਨ ਤੇ ਉਸ ਵਾਂਗ ਹੀ ਆਪਣੇ ਆਪ ਨੂੰ ਘਰ ਵਿੱਚ ਢਾਲ ਲੈਂਦੇ ਸਨ। ਜੇ ਘਰ ਵਿੱਚ ਜਗ੍ਹਾ ਤੰਗ ਸੀ ਤਾਂ ਦਿਲਾਂ ਵਿੱਚ ਬਹੁਤ ਖੁੱਲ੍ਹੀ ਸੀ।
ਉਹ ਆਪਣੇ ਆਪ ਹੀ ਬੜੀ ਸੌਖੀ ਤਰ੍ਹਾਂ ਸਮਾ ਜਿਹਾ ਜਾਂਦੇ ਸਨ। ਕਦੇ ਕਿਸੇ ਦੇ ਆਉਣ ਨਾਲ ਕੋਈ ਭਾਜੜ ਜਿਹੀ ਨਹੀਂ ਪੈਂਦੀ ਸੀ। ਖਾਣੇ ਦੀ ਉਸ ਮੇਜ਼ ਉੱਤੇ ਪਤੀਲੇ ਰੱਖਣ ਲਈ ਨਿੱਕੀਆਂ-ਨਿੱਕੀਆਂ ਗੋਲ ਮੂਹੜੀਆਂ ਹੁੰਦੀਆਂ ਸਨ। ਇਹ ਨਿੱਕੀਆਂ-ਨਿੱਕੀਆਂ ਗੋਲ ਮੂਹੜੀਆਂ ਬੜੀਆਂ ਚੰਗੀਆਂ ਲੱਗਦੀਆਂ ਸਨ। ਸੁਨਹਿਰੀ ਰੰਗ ਦੀਆਂ ਮੂਹੜੀਆਂ ਵਿੱਚ ਗੁਲਾਬੀ ਅਤੇ ਸ਼ਰਦਈ ਰੰਗ ਦੀਆਂ ਪੱਤੀਆਂ ਪਈਆਂ ਹੁੰਦੀਆਂ ਸਨ, ਜੋ ਉਹਨਾਂ ਨੂੰ ਗੁੰਦਣ ਵਾਲੇ ਦੇ ਦਿਲ ਦੇ ਰੰਗ ਬਿਆਨ ਕਰ ਰਹੀਆਂ ਸਨ। ਅਸਲ ਵਿੱਚ ਅੰਮ੍ਰਿਤ ਦੇ ਹੀ ਸੂਝ-ਸੁਆਦ ਦੀਆਂ ਗੱਲਾਂ ਸਨ, ਜੋ ਰੰਗਾਂ ਦੀ ਪਿਚਕਾਰੀ ਵਾਂਗੂੰ ਹਰ ਥਾਂ ਨਜ਼ਰ ਆ ਰਹੀਆਂ ਸਨ। ਨਹੀਂ ਤਾਂ ਮੂਹੜੀਆਂ ਹਰ ਇੱਕ ਘਰ ਵਿੱਚ, ਉਸ ਵਾਂਗ ਹੀ ਦਿੱਲੀ ਵਿੱਚ, ਇਸੇ ਤਰ੍ਹਾਂ ਹੀ ਹੁੰਦੀਆਂ ਸਨ ਤੇ ਇੱਥੇ ਕੋਈ ਨਵੀਆਂ ਨਹੀਂ ਸਨ। ਪਰ ਜਿਹੜੀ ਕਲਾ ਤੇ ਜਿਹੜਾ ਸੁਹਜ ਜੋ ਕਰੀਨਾ 'ਤੇ ਸੀ, ਜੋ ਸਾਦਗੀ ਅੰਮ੍ਰਿਤ ਦੇ ਘਰ ਵਿੱਚ ਦਿਸਦੀ ਸੀ, ਉਹ ਹਰ ਥਾਂ ਦਿਸਣੀ ਮੁਸ਼ਕਲ ਸੀ। ਖ਼ਰਚ ਬਥੇਰਾ ਹੁੰਦਾ ਹੈ, ਪੈਸੇ ਵੀ ਬਹੁਤ ਲੋਕਾਂ ਕੋਲ, ਪਰ ਕਲਾ ਜਾਂ ਹੁਸਨ ਦੀ ਸਮਝ ਨਹੀਂ। ਫੁੱਲਾਂ ਦਾ ਮਾਲਿਕ ਹੋਣਾ ਕੋਈ ਕਲਾ ਜਾਂ ਸੂਝ ਨਹੀਂ ਹੈ। ਫੁੱਲ ਨੂੰ ਰੱਖਣਾ ਕਿਵੇਂ ਹੈ ਤੇ ਫੁੱਲ ਵੱਲ ਤੱਕਣਾ ਕਿਵੇਂ ਹੈ, ਇਸ ਵਿੱਚ ਕਲਾ ਹੁੰਦੀ ਹੈ। ਕੁਝ ਕੁ ਸਮੇਂ ਮਗਰੋਂ ਜਦ ਮੈਂ ਅੰਮ੍ਰਿਤ ਨੂੰ ਆਪਣੇ ਦਿੱਲੀ ਆਉਣ ਦੇ ਮੰਤਵ ਬਾਰੇ ਦੱਸਿਆ ਤਾਂ ਉਹ ਸੁਣ ਕੇ ਚੁੱਪ ਹੋ ਗਿਆ। ਉਹ ਇਉਂ ਨਜ਼ਰ ਆ ਰਿਹਾ ਸੀ ਜਿਵੇਂ ਬਰਸਾਤ ਵਿੱਚ ਝੂਠਾ ਗੋਟਾ ਬੁਝਿਆ-ਬੁਝਿਆ ਦਿਸਦਾ ਹੈ। ਮੈਂ ਬੇਸ਼ੱਕ ਬੇਰੁਜ਼ਗਾਰ ਸਾਂ ਤੇ ਡੂੰਘੇ ਆਰਥਿਕ ਸੰਕਟ ਵਿੱਚੋਂ ਲੰਘਦਾ ਚਲਾ ਆਉਂਦਾ ਸਾਂ, ਪਰ ਆਖ਼ਿਰ ਮੈਂ ਇੱਕ ਕਲਾਕਾਰ ਜਾਂ ਸਿਰਜਣਾਤਮਕ ਲੇਖਕ ਸਾਂ। ਪਰੂਫ਼ ਪੜ੍ਹਨੇ ਜਾਂ ਨੌਕਰੀ ਕਰਨੀ ਮੇਰਾ ਕੰਮ ਨਹੀਂ ਸੀ। ਮੇਰਾ ਕੰਮ ਲਿਖਣਾ ਜਾਂ ਸਾਹਿਤ ਸਿਰਜਣਾ ਕਰਨਾ ਸੀ। ਮੈਂ ਬੇਸ਼ੱਕ ਭੁੱਖਾ ਮਰਦਾ ਸਾਂ ਤੇ ਪੈਸੇ-ਪੈਸੇ ਤੋਂ ਤੰਗ ਸਾਂ, ਪਰ ਮੇਰਾ ਕੰਮ ਹੀ ਇਹ ਸੀ। ਉਹ ਕਿਸੇ ਤਰ੍ਹਾਂ ਵੀ ਪਰੂਫ਼ਾਂ ਨੂੰ ਮੇਰੇ ਯੋਗ ਨਹੀਂ ਸੀ ਸਮਝਦਾ। ਅੱਵਲ ਤਾਂ ਉਹ ਕਿਸੇ ਵੀ ਬੰਧਨ ਦੇ ਯੋਗ ਨਹੀਂ ਸੀ ਸਮਝਦਾ, ਕਿਸੇ ਵੀ ਤਰ੍ਹਾਂ ਦੀ ਨੌਕਰੀ ਦੇ। ਪਰ ਪਰੂਫ਼ ਤਾਂ ਉਹ ਸਮਝਦਾ ਮੇਰੇ ਲਈ ਬੜਾ ਹੀ ਘਟੀਆ ਕੰਮ ਸੀ, ਬੜਾ ਹੀ ਰੁੱਖਾ, ਅਣਖਿੰਝ ਕੰਮ। ਬੇਸ਼ੱਕ ਉਹਨੇ ਅਜੇ ਇਹ ਗੱਲਾਂ ਮੈਨੂੰ ਆਖੀਆਂ ਨਹੀਂ ਸਨ। ਉਹ ਸੁਣ ਕੇ ਚੁੱਪ ਹੋ ਗਿਆ ਸੀ, ਪਰ ਉਹ ਚੁੱਪ ਦੀ ਬੋਲੀ ਵਿੱਚ ਹੀ ਸਭ ਕੁਝ ਆਖ ਰਿਹਾ ਸੀ ਜੋ ਬੋਲ-ਬੋਲ ਕੇ ਆਖਣ ਵਾਂਗ ਹੀ ਮੈਨੂੰ ਸਭ ਸੁਣ ਰਿਹਾ ਸੀ। ਪਹਿਲਾਂ ਗੋਟਾ ਚਮਕਦਾ ਤੇ ਫਿਰ ਬੁਝਿਆ ਹੋਇਆ ਸੀ। ਇਉਂ ਉਹਦੀ ਬੋਲੀ ਸੀ, ਜੋ ਬੋਲ-ਬੋਲ ਕੇ ਆਖਣ ਨਾਲੋਂ ਬਹੁਤਾ ਅਸਰ ਰੱਖਦੀ ਸੀ। ਉਹ ਇੰਨਾ ਹੀ ਬੁੜਬੁੜਾਇਆ ਸੀ, "ਨੌਕਰੀ? ਪਰੂਫ਼? ਠੀਕ ਹੈ, ਪਰ...
ਅੰਮ੍ਰਿਤ ਦੇ ਘਰ ਆ ਕੇ ਮੈਂ ਦੀਦਾਰ ਨੂੰ ਫ਼ੋਨ ਕਰ ਦਿੱਤਾ ਸੀ ਕਿ ਮੈਂ ਅੰਮ੍ਰਿਤ ਕੋਲ ਹਾਂ ਤੇ ਉਸ ਕੋਲ ਹੀ ਹੋਵਾਂਗਾ। ਜਦ ਉਹ ਸ਼ਾਮ ਨੂੰ ਆਵੇ ਤਾਂ ਮੈਨੂੰ ਇੱਥੋਂ ਲੈਂਦਾ ਜਾਵੇ। ਘਰ ਤਾਂ ਉਸਨੂੰ ਪਤਾ ਸੀ। ਸੋ ਉਹ ਸ਼ਾਮ ਨੂੰ ਆਇਆ ਤੇ ਮੈਨੂੰ ਆਪਣੇ ਨਾਲ ਬਿਠਾ ਕੇ ਮਾਡਲ ਟਾਊਨ ਲੈ ਗਿਆ। ਉਹ ਇਸ ਗੱਲ ਨੂੰ ਸ਼ੇਰ ਸੀ। ਉੱਕਾ ਹੀ ਉਹ ਇਹਨਾਂ ਗੱਲਾਂ ਤੋਂ ਅੱਕਦਾ-ਥੱਕਦਾ ਨਹੀਂ ਸੀ। ਸਿੰਧੀਆ ਹਾਊਸ ਜਾਂ ਕਨਾਟ ਪਲੇਸ ਤਾਂ ਫੇਰ ਵੀ ਉਸਦੇ ਰਾਹ ਵਿੱਚ ਸੀ। ਜੇ ਦਸ-ਦਸ ਮੀਲ ਵੀ ਉਸਨੂੰ ਰਾਹ ਤੋਂ ਇੱਧਰ-ਉੱਧਰ ਜਾਣਾ ਪਵੇ, ਉਹ ਤਦ ਵੀ ਥੱਕਦਾ ਨਹੀਂ ਸੀ। ਅਸਲ ਵਿੱਚ ਉਹ ਮੋਟਰਸਾਈਕਲ ਦਾ ਮਾਲਕ ਸੀ, ਦੋਸਤ ਸੀ। ਮੋਟਰਸਾਈਕਲ ਵੀ ਉਹਨੂੰ ਆਪਣਾ ਦੋਸਤ ਹੀ ਸਮਝ ਰਿਹਾ ਸੀ। ਦੋਵੇਂ ਦੋਸਤ ਦਿੱਲੀ ਵਿੱਚ ਬੜੀ ਹੀ ਬੇਤਕੱਲੁਫ਼ੀ ਨਾਲ ਦੁੜੰਗੇ ਮਾਰਦੇ ਫਿਰਦੇ ਸਨ। ਦਿੱਲੀ ਇੱਕ ਕੋਮਲ ਅਤੇ ਸੱਭਿਅਕ ਜਿਹੀ ਔਰਤ ਸੀ ਜੋ ਇਹਨਾਂ ਵੱਲ ਕੁਝ ਨਫ਼ਰਤ ਅਤੇ ਸਹਿਮ ਨਾਲ ਤੱਕ ਰਹੀ ਸੀ। ਉਹ ਜਦ ਇਸ ਨਖਰੀਲੀ ਜਿਹੀ ਔਰਤ ਕੋਲੋਂ ਲੰਘਦੇ ਤਾਂ ਉਹ ਆਪਣੇ ਮੱਥੇ ਵਿੱਚ ਇੱਕ ਤਿਉੜੀ ਪਾਉਂਦੀ ਜਾਂ ਨਫ਼ਰਤ ਜਾਂ ਗਿਲਾਨੀ ਨਾਲ ਆਪਣੇ ਆਪ ਨੂੰ ਸਾਂਭ ਲੈਂਦੀ। ਉਹ ਹਰ ਤਰ੍ਹਾਂ ਆਪਣੇ ਆਪ ਨੂੰ ਇਹਨਾਂ ਦੋਹਾਂ ਦੇ ਧੜੱਕਪਣ ਤੋਂ ਸਾਂਭ ਕੇ ਰੱਖਣਾ ਚਾਹੁੰਦੀ ਸੀ। ਧੰਨਵਾਦ।